ਗੁਰਦਾਸਪੁਰ ਦੇ ਸਿਵਲ ਹਸਪਤਾਲ ਬਬਰੀ ਵਿਖੇ ਕਰੋੜ 17 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਸਰਕਾਰੀ ਜੀ ਐਨ ਐਮ ਨਰਸਿੰਗ ਸਕੂਲ ਅਤੇ ਹੋਸਟਲ ਦਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬੈਲ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਇਸ ਮੌਕੇ ਤੇ ਸਿਵਲ ਹਸਪਤਾਲ ਗੁਰਦਾਸਪੁਰ ਦੇ ਸਿਵਲ ਸਰਜਨ ਗੁਰਦਾਸਪੁਰ ਸ਼ਹਿਰ ਦੀਆਂ ਜਾਨੀ ਮਾਨੀ ਹਸਤੀਆਂ ਵੀ ਮੌਜੂਦ ਸਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਇੱਥੇ ਨਰਸਿੰਗ ਦੇ ਕਈ ਵਿਦਿਆਰਥੀ ਦੂਰੋਂ ਦੂਰੋਂ ਆਪਣੀ ਪੜਾਈ ਕਰਨ ਆਉਂਦੇ ਹਨ ਪਹਿਲੀ ਕਿਸੇ ਵੀ ਸਰਕਾਰ ਨੇ ਇਹਨਾਂ ਬਾਰੇ ਨਹੀਂ ਸੋਚਿਆ ਪਰ ਜਦੋਂ ਵੀ ਉਹ ਇੱਥੇ ਆਉਂਦੇ ਸਨ ਤਾਂ ਵਿਦਿਆਰਥੀ ਮੈਨੂੰ ਆਪਣੀਆਂ ਮੁਸ਼ਕਿਲਾਂ ਦੱਸਦੇ ਸਨ ਜਿਸ ਦੇ ਚੱਲਦੇ ਅੱਜ ਇਹਨਾਂ ਵਿਦਿਆਰਥੀਆਂ ਦੀ ਮੰਗ ਪੂਰੀ ਕਰ ਦਿੱਤੀ ਗਈ ਹੈ। ਸਾਸਪੁਰ ਦੇ ਇਲਾਕੇ ਨੂੰ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਆ ਉਹਦਾ ਆਜੰਤੀ ਜਾ ਤੁਹਾਨੂੰ ਦੱਸਣ ਜਾ ਰਿਹਾ ਆਹ ਬਿਲਡਿੰਗ ਤੁਸੀਂ ਦੇਖ ਲਓ 2014 ਦੀ ਇਸ ਤਰ੍ਹਾਂ ਪਈ ਤੇ ਆਹ ਦੇਖੋ ਬਾਲੇ ਦਿਖਾ ਦੇਣਾ ਬੇਟਾ 2014 ਦੀ ਬਿਲਡਿੰਗ ਜਿਹੜਾ ਸਾਡੀਆਂ ਮਸੂਮ ਬੱਚੀਆਂ ਜਿਹੜੀਆਂ ਜੀਐਨਐਮ ਸਕੂਲ ਚ ਆ ਕੇ ਪੜ੍ਹਦੀਆਂ ਨੇ ਔਰ ਇਹ ਜਿਹੜੀ ਐਂਟਰੈਂਸ ਆ ਉਹ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ ਉਹ ਤਾਂ ਦਾਖਲਾ ਲੈਂਦੇ ਨੇ ਔਰ ਪਲੱਸ 2 ਤੋਂ ਬਾਅਦ ਇਹ ਉਹ ਉਮਰ ਦੇ ਬੱਚੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਰਿਆਸ਼ ਨੂੰ ਉਹਨਾਂ ਦੀ ਹੋਸਟਲ ਨੂੰ ਦੇਣਾ ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਔਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜਾ ਬੱਚਿਆਂ ਦਾ ਹੱਕ 2014 'ਚ ਮਿਲਣਾ ਚਾਹੀਦਾ ਸੀਗਾ ਅੱਜ 2025 ਆ ਗਿਆ 11 ਸਾਲਾਂ ਬਾਅਦ ਉਹ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋ ਭਗਵੰਤ ਮਾਨ ਜੀ ਔਰ ਡਾਕਟਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਦੇ ਉਪਰਾਲੇ ਕਰਕੇ ਅੱਜ 2 ਕਰੋੜ 17 ਲੱਖ ਰੁਪਈਆ ਇਹਨਾਂ ਗਰਾਊਂਡ ਫਲੋਰ ਕੰਪਲੀਟ ਕਰਨ ਵਾਸਤੇ ਜਾਰੀ ਕਰਤਾ ਉਹਨਾਂ ਨੇ ਪੱਤਰ ਅਜ ਰੱਖ ਰਿਆ ਕੰਮ ਸ਼ੁਰੂ ਹੋ ਗਿਆ ਔਰ 12ਵੇਂ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਇਹਦੇ ਨਾਲ 26 ਕਮਰੇ ਬਣਨਗੇ 64 ਬੱਚਿਆਂ ਦੀ ਰਿਹائش ਦਾ ਪ੍ਰਬੰਧ ਹੋਵੇਗਾ ਬਕਾਇਦਾ ਮੈਸ ਹੋਵੇਗੀ ਇਹਦੇ ਵਿੱਚ ਆ ਤੁਸੀਂ ਰਸਤਾ ਦੇਖ ਰਹੇ ਹੋ ਇਹ ਤੇ ਆ운데 ਮੁਸ਼ਕਲ ਸੀ ਰਸਤਾ ਪੱਕਾ ਬਣੂਗਾ ਸਟਰੀਟ ਲਾਈਟ ਦਾ ਪ੍ਰਬੰਧ ਹੋਵੇਗਾ ਇਸ ਤੋਂ ਇਲਾਵਾ ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ ਮੈਸ ਦਾ ਪ੍ਰਬੰਧ ਹੋਵੇਗਾ ਇਹ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਹੌਸਟਲ ਬਣ ਕੇ ਤਿਆਰ ਹੋ ਜਾਊਗਾ ਸੋ ਕਹਿਣ ਦਾ ਭਾਵ ਵੀ 2014 ਦੀ ਚੀਜ਼ ਲਟਕੀ ਹੋਈ ਦੋ ਸਰਕਾਰਾਂ ਨਿਕਲ ਗਈਆਂ ਅਕਾਲੀ ਭਾਜਪਾ ਸਰਕਾਰ ਨੇ ਵੀ ਆਪਣਾ ਸਮਾਪੂਰਨ ਕੀਤਾ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਉਹਨਾਂ ਨੇ ਵੀ ਪੂਰਾ ਕੀਤਾ ਪਰ ਕਿਸੇ ਨੂੰ ਮਾਸੂਮ ਬੱਚਿਆਂ ਦੀ ਰਾਇਸ਼ ਦੀ ਧਿਆਨ ਨਹੀਂ ਆਇਆ ਵੀ ਇਹ ਵੀ ਸਾਡੀਆਂ ਬੱਚੀਆਂ ਨੇ ਇਹ ਵੀ ਕਿਸੇ ਮਾਪਿਆਂ ਦੀ ਬੱਚਿਆਂ ਨੂੰ ਇੱਥੇ ਪੜਨ ਲਈ ਭੇਜਿਆ ਉਹਨਾਂ ਵਾਸਤੇ ਆਪਾਂ ਹੋਸਟਲ ਦਾ ਪ੍ਰਬੰਧ ਨਹੀਂ ਕਰ ਸਕੇ ਆਪਾਂ ਗੱਲ ਕਰਦੇ ਆ ਅੱਜ ਬਾਕੀ ਚੀਜ਼ਾਂ ਦੀ ਜਿੰਨਾ ਚਿਰ ਤੱਕ ਬੁਨਿਆਦੀ ਸਹੂਲਤਾਂ ਅਸੀਂ ਲੋਕਾਂ ਨੂੰ ਨਹੀਂ ਬੁਈਆ ਖਰਾਵਾਗੇ ਉਹਨਾਂ ਚਿਰ ਤੱਕ ਕੋਈ ਸੱਤਾ ਕੋਈ ਰਾਜ ਕੋਈ ਬਾਗ ਜੜਾ ਉਹ ਕਿਸੇ ਮਾਣੇ ਨਹੀਂ ਹੈਗਾ ਸੋ ਮੈਂ دل دیا گہائیوں تو اپنے محمد تری جی دا تنواد دنواد دا اور ڈاکٹر بلبیر سنگ جی کا سارے ہیلتھ منسٹر نے جنہوں نے میرے بےنتی دے اوپر اور جب بھی میں آتا سکا سٹاف اور بچے ہمیشہ یہ منگ دے سکے کہ سانو پی جی چھ رہنا چنا پہنتا کسی نیرے سویرے باہر جانا پہنتا ساڑی سکیورٹی دا کون دیکھو گا اور میرے بےنتی کرن دے اوپر انہاں نے دو کروڑ ستارہ لکھ روپیہ جا جاری کرتا کم سا ਮਾਰਚ 17 ਮਾਰਚ ਤੋਂ ਸ਼ੁਰੂ ਹੋ ਗਿਆ ਔਰ ਦਸੰਬਰ 17 ਤੱਕ ਇਹਨੂੰ ਕੰਪਲੀਟ ਕਰਾਂਗੇ ਮੇਰੀ ਕੋਸ਼ਿਸ਼ ਹੋਊਗੀ ਕਿ ਇੱਕ ਮਹੀਨਾ ਪਹਿਲਾਂ ਹੀ ਕੰਪਲੀਟ ਹੋ ਕੇ ਤਾਂ ਕਿ ਸਰਦੀਆਂ ਦੇ ਵਿੱਚ ਅਸੀਂ ਬੱਚਿਆਂ ਨੂੰ ਇਸ ਰਿਆਜ ਦੇ ਵਿੱਚ ਲੈ ਸਕੀਏ ਸੋ ਮੈਂ ਵੀ ਬੇਨਤੀ ਕਰੂੰਗਾ ਕਿ ਅੱਜ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸੰਵੇਦਨਸ਼ੀਲਾ ਕਰਮਸ਼ੀਲਾ ਯਦਨਸ਼ੀਲਾ ਲੋਕਾਂ ਦੇ ਬੁਨਿਆਦੀ ਮਸਲਿਆਂ ਨੂੰ ਹੱਲ ਕਰਨ ਵਾਸਤੇ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ